ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok rang channel ਉੱਪਰ ਸਵਾਗਤ ਹੈ। ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਆਸ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਸੋਚ ਲੈ ਬਿੰਦਰ ਕੁਰੇ, ਫਿਰ ਨਾ ਕਹੀਂ ਕਿ ਮੈਂ ਤੈਨੂੰ ਸਮਝਾਇਆ ਨਹੀਂ। ਇਸ ਵਿੱਚ ਸੋਚਣਾ ਕੀ ਹੈ? ਨੂੰਹ ਪੁੱਤ ਨੇ ਇੰਨੇ ਪਿਆਰ ਨਾਲ ਬੁਲਾਇਆ ਹੈ। ਉਸਨੇ ਕਿਹਾ ਕਿ ਸੋਚਣਾ ਕੀ ਹੈ, ਨੂੰਹ ਪੁੱਤ ਦਾ ਨਾਜ਼ੁਕ ਸਮਾਂ ਚੱਲ ਰਿਹਾ ਹੈ। ਇਸ ਸਮੇਂ ਉਸ ਨੂੰ ਸਭ ਨਾਲੋਂ ਮੇਰੀ ਜ਼ਿਆਦਾ ਜ਼ਰੂਰਤ ਹੋਵੇਗੀ। ਆਪਣੀ ਘਰਵਾਲੀ ਦਾ ਉਤਸ਼ਾਹ ਵੇਖ ਕੇ ਅਜੀਤ ਸਿੰਘ ਨੇ ਕੁਝ ਹੋਰ ਕਹਿਣਾ ਸਹੀ ਨਾ ਸਮਝਿਆ। ਜਦੋਂ ਦੀ ਇਹ ਖਬਰ ਮਿਲੀ ਸੀ ਕਿ ਉਹਨਾਂ ਦੀ ਨੂੰਹ ਅਮਨ ਮਾਂ ਬਣਨ ਵਾਲੀ ਹੈ, ਤਾਂ ਬਿੰਦਰ ਦਾ ਉਤਸ਼ਾਹ ਵੇਖਣ ਵਾਲਾ ਸੀ। ਵੈਸੇ ਤਾਂ ਨੂੰਹ ਪੁੱਤ ਨੇ ਉਹਨਾਂ ਨੂੰ ਆਉਣ ਲਈ ਨਹੀਂ ਕਿਹਾ ਸੀ। ਅਜੀਤ ਸਿੰਘ ਦੇ ਵਾਰ-ਵਾਰ ਮਨ੍ਹਾ ਕਰਨ ਤੇ ਫਿਰ ਵੀ ਬਿੰਦਰ ਨੇ ਨੂੰਹ ਪੁੱਤ ਨੂੰ ਪੁੱਛ ਹੀ ਲਿਆ ਕਿ ਬੇਟਾ, ਤੁਸੀਂ ਕਹਿੰਦੇ ਹੋ ਤਾਂ ਮੈਂ ਆ ਜਾਵਾਂ, ਤੁਹਾਨੂੰ ਥੋੜ੍ਹਾ ਆਰਾਮ ਮਿਲ ਜਾਵੇਗਾ। ਨਹੀਂ ਮੰਮੀ, ਹਜੇ ਨਹੀਂ ਜ਼ਰੂਰਤ, ਜਦੋਂ ਹੋਵੇਗੀ ਬੁਲਾ ਲਵਾਂਗੇ। ਬਿੰਦਰ ਹੁਣ ਥੋੜ੍ਹਾ ਨਾਰਾਜ਼ ਹੋ ਗਈ। ਹੁਣ ਜਦੋਂ ਅਮਨਦੀਪ ਦੀ ਡਿਲੀਵਰੀ ਦਾ ਦਿਨ ਨੇੜੇ ਆਇਆ ਤਾਂ ਉਸ ਦੇ ਬੇਟੇ ਕਮਲ ਨੇ ਆਪਣੀ ਮੰਮੀ ਨੂੰ ਬੁਲਾ ਲਿਆ। ਬਿੰਦਰ ਹੁਣ ਸਭ ਗੱਲਾਂ ਭੁੱਲ ਕੇ ਰਾਤ ਦਿਨ ਤਿਆਰੀ ਵਿੱਚ ਲੱਗੀ ਰਹਿੰਦੀ। ਬਿੰਦਰ ਹੁਣ ਬੱਚੇ ਦੇ ਲਈ ਸਵੈਟਰ ਬੁਣਦੀ, ਆਪਣੇ ਪੁੱਤ ਕਮਲ ਦੇ ਲਈ ਬੇਸਨ ਦੇ ਲੱਡੂ, ਨੂੰਹ ਦੇ ਲਈ ਡਰਾਈ ਫਰੂਟ ਤਿਆਰ ਕਰ ਲਏ ਅਤੇ ਬਿੰਦਰ ਨੇ ਮਨ ਵਿੱਚ ਕਿਹਾ ਕਿ ਹੁਣ ਥੋੜ੍ਹਾ ਆਰਾਮ ਕਰ ਲੈ, ਨਹੀਂ ਤਾਂ ਗਠੀਏ ਦਾ ਦਰਦ ਹੋਣਾ ਸ਼ੁਰੂ ਹੋ ਜਾਵੇਗਾ। ਬਿੰਦਰ ਨੇ ਕਿਹਾ ਕਿ ਦਾਦੀ ਬਣਨ ਦੀ ਖੁਸ਼ੀ ਨੇ ਤਾਂ ਮੈਨੂੰ ਜਵਾਨ ਹੀ ਕਰ ਦਿੱਤਾ। ਪਰ ਅਜੀਤ ਸਿੰਘ ਦੀਆਂ ਅੱਖਾਂ ਅੱਗੇ ਦੋ ਸਾਲ ਪਹਿਲਾਂ ਦੇ ਸੀਨ ਆ ਗਏ, ਜਦੋਂ ਕਮਲ ਅਤੇ ਅਮਨ ਦਾ ਵਿਆਹ ਹੋਇਆ ਸੀ। ਤਾਂ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਬਿੰਦਰ ਨੇ ਅਮਨ ਨੂੰ ਸ਼ਹਿਰ ਭੇਜ ਦਿੱਤਾ। ਅਮਨ ਨੂੰ ਤਾਂ ਸ਼ਹਿਰ ਦੀ ਇਸ ਤਰ੍ਹਾਂ ਦੀ ਲਤ ਲੱਗੀ ਕਿ ਉਹ ਆਪਣੇ ਅੱਗੇ ਕਿਸੇ ਨੂੰ ਕੁਝ ਵੀ ਨਾ ਸਮਝਦੀ। ਕੁਝ ਦਿਨਾਂ ਦੇ ਬਾਅਦ ਅਜੀਤ ਅਤੇ ਬਿੰਦਰ ਆਪਣੇ ਨੂੰਹ ਪੁੱਤ ਦੇ ਘਰ ਰਹਿਣ ਨੂੰ ਗਏ। ਅਮਨ ਦੇ ਤਾਂ ਹੁਣ ਹਾਵ ਭਾਵ ਹੀ ਬਦਲ ਚੁੱਕੇ ਸਨ। ਬਿੰਦਰ ਨੇ ਅਮਨ ਨੂੰ ਹਮੇਸ਼ਾ ਆਪਣੀ ਬੇਟੀ ਦੀ ਤਰ੍ਹਾਂ ਹੀ ਸਮਝਿਆ। ਅਮਨ ਨੇ ਬਿੰਦਰ ਨੂੰ ਕਦੀ ਮਾਨ ਸਨਮਾਨ ਨਾ ਦਿੱਤਾ। ਅਮਨ ਦੇ ਲਈ ਸਹੁਰਾ ਘਰ ਇੱਕ ਜੇਲ੍ਹ ਸੀ। ਅਮਨ ਸਮਝ ਚੁੱਕੀ ਸੀ ਕਿ ਉਸ ਦੀ ਸੱਸ ਬੜੀ ਸਿੱਧੀ ਸਾਦੀ ਹੈ। ਅਮਨ ਨੇ ਇਸ ਗੱਲ ਦਾ ਫਾਇਦਾ ਚੁੱਕਣਾ ਸ਼ੁਰੂ ਕਰ ਦਿੱਤਾ। ਅਮਨ ਹਮੇਸ਼ਾ ਆਪਣੇ ਆਪ ਨੂੰ ਬਿਜ਼ੀ ਕਹਿੰਦੀ ਹੋਈ ਘਰ ਤੋਂ ਬਾਹਰ ਰਹਿੰਦੀ, ਸਾਰਾ ਕੰਮ ਬਿੰਦਰ ਹੀ ਸੰਭਾਲਦੀ। ਇਹ ਦੇਖ ਅਜੀਤ ਸਿੰਘ ਤੋਂ ਰਿਹਾ ਨਾ ਗਿਆ। ਉਸ ਨੇ ਕਿਹਾ ਕਿ ਅਮਨ ਪੁੱਤ, ਤੇਰੀ ਸੱਸ ਹੁਣ ਉਮਰ ਨਹੀਂ ਰਹੀ, ਉਹ ਥੱਕ ਜਾਂਦੀ ਹੈ, ਖੜ੍ਹੇ ਰਹਿਣ ਨਾਲ ਉਸ ਦੇ ਗੋਡਿਆਂ ਦਾ ਦਰਦ ਵੱਧ ਚੁੱਕਿਆ ਹੈ। ਆਪਣੀ ਸੱਸ ਦੇ ਨਾਲ ਤੂੰ ਵੀ ਕੰਮ ਕਰ ਲਿਆ ਕਰ, ਤੁਹਾਡੇ ਦੋਵਾਂ ਉੱਤੇ ਕੰਮ ਦਾ ਬੋਝ ਨਾ ਪਵੇ। ਅਜੀਤ ਸਿੰਘ ਦੇ ਇੰਨਾ ਕਹਿਣ ਦੀ ਦੇਰ ਹੀ ਸੀ ਕਿ ਅਮਨ ਨੇ ਘਰ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ। ਅਜੀਤ ਸਿੰਘ ਤੇ ਬਿੰਦਰ ਆਪਣੀ ਨੂੰਹ ਦੇ ਅੱਗੇ ਕੁਝ ਵੀ ਨਾ ਬੋਲ ਸਕੇ ਅਤੇ ਕਮਲ ਖੜ੍ਹਾ ਦੇਖਦਾ ਹੀ ਰਿਹਾ। ਆਪਣੀ ਪਤਨੀ ਦੇ ਅੱਗੇ ਬੋਲਣ ਦੀ ਹਿੰਮਤ ਨਹੀਂ ਸੀ। ਅਜੀਤ ਸਿੰਘ ਤੇ ਬਿੰਦਰ ਹੁਣ ਵਾਪਸ ਆਪਣੇ ਪਿੰਡ ਆ ਗਏ। ਅਜੀਤ ਸਿੰਘ ਨੇ ਸੋਚਿਆ ਕਿ ਅਮਨ ਤਾਂ ਫਿਰ ਵੀ ਦੂਸਰੇ ਘਰ ਤੋਂ ਆਈ ਸੀ, ਪਰ ਉਹਨਾਂ ਦਾ ਬੇਟਾ ਕਮਲ ਤਾਂ ਆਪਣੀ ਪਤਨੀ ਦੇ ਪਿਆਰ ਵਿੱਚ ਅੰਨ੍ਹਾ ਹੋ ਗਿਆ। ਹਰ ਵੇਲੇ ਆਪਣੀ ਪਤਨੀ ਦੀ ਤਰਫਦਾਰੀ ਕਰਕੇ ਆਪਣੇ ਮੰਮੀ ਡੈਡੀ ਨੂੰ ਹੀ ਬੁਰਾ ਭਲਾ ਕਹਿੰਦਾ ਰਹਿੰਦਾ।
ਉਹਨਾਂ ਦਾ ਬੇਟਾ ਕਮਲ ਕਦੇ ਵੀ ਪਿੰਡ ਫੋਨ ਨਾ ਕਰਦਾ। ਉਸ ਨੂੰ ਫਿਕਰ ਨਾ ਹੁੰਦੀ ਕਿ ਉਸ ਦੇ ਮਾਂ-ਬਾਪ ਦਾ ਕੀ ਹਾਲ ਹੈ। ਅਜੀਤ ਸਿੰਘ ਨੇ ਕਿਹਾ ਕਿ ਹੁਣ ਉਹਨਾਂ ਆਪਣੇ ਸਵਾਰਥ ਲਈ ਤੈਨੂੰ ਬੁਲਾਇਆ ਹੈ, ਤਾਂ ਤੂੰ ਸਭ ਕੁਝ ਭੁੱਲ ਕੇ ਆਪਣੇ ਨੂੰਹ ਪੁੱਤ ਦੇ ਘਰ ਜਾਣ ਲਈ ਤਿਆਰ ਕਿਵੇਂ ਹੋ ਗਈ? ਅਜੀਤ ਸਿੰਘ ਸਮਝ ਚੁੱਕਿਆ ਸੀ ਕਿ ਹੁਣ ਕਮਲ ਵਾਰ-ਵਾਰ ਕਿਉਂ ਫੋਨ ਕਰਦਾ ਹੈ, ਪਰ ਬਿੰਦਰ ਮਮਤਾ ਦੇ ਵਿੱਚ ਅੰਨ੍ਹੀ ਹੋਈ ਟਾਈਮ ਨਾਲ ਹੀ ਬਿੰਦਰ ਆਪਣੇ ਬੇਟੇ ਦੇ ਘਰ ਜਾਣ ਨੂੰ ਤੁਰ ਪਈ। ਟ੍ਰੇਨ ਵਿੱਚ ਜਾਣ ਲੱਗੀ ਬਿੰਦਰ ਭਾਵੁਕ ਹੋ ਗਈ, ਕਿਹਾ ਕਿ ਤੁਸੀਂ ਵੀ ਨਾਲ ਚੱਲਦੇ। ਅਜੀਤ ਸਿੰਘ ਨੇ ਕਿਹਾ ਕਿ ਮੈਂ ਉੱਥੇ ਜਾ ਕੇ ਹੁਣ ਤੋਂ ਕੀ ਕਰਾਂਗਾ। ਦੋਵਾਂ ਨੇ ਅੱਖਾਂ ਭਰੀਆਂ ਨਾਲ ਇੱਕ ਦੂਜੇ ਨੂੰ ਵਿਦਾ ਕੀਤਾ। ਅਗਲੇ ਦਿਨ ਹੀ ਟ੍ਰੇਨ ਦਿੱਲੀ ਪਹੁੰਚ ਗਈ। ਕਿਸੇ ਨਾ ਕਿਸੇ ਤਰ੍ਹਾਂ ਬਿੰਦਰ ਸਮਾਨ ਕੱਢ ਕੇ ਖੜ੍ਹੀ ਹੋ ਗਈ। ਟ੍ਰੇਨ ਰੁਕਣ ਦੇ ਬਾਅਦ ਹੀ ਕਮਲ ਦਿਖਾਈ ਦਿੱਤਾ। ਅੱਜ ਆਪਣੇ ਲਾਡਲੇ ਨੂੰ ਬਿੰਦਰ ਪੂਰੇ ਦੋ ਸਾਲਾਂ ਬਾਅਦ ਦੇਖ ਚੁ ਦੇਖ ਰਹੀ ਸੀ। ਮਾਂ ਪੁੱਤ ਹੁਣ ਕਾਰ ਵਿੱਚ ਘਰ ਪਹੁੰਚੇ। ਦੋ ਕਮਰਿਆਂ ਦਾ ਬਹੁਤ ਸੋਹਣਾ ਫਲੈਟ ਸੀ। ਸੱਸ ਨੂੰ ਦੇਖ ਕੇ ਅਮਨ ਬਾਹਰ ਆਈ ਅਤੇ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਬਿੰਦਰ ਦੇ ਲਈ ਆਪਣੀ ਨੂੰਹ ਦਾ ਇਹ ਵਿਹਾਰ ਕੋਈ ਨਵਾਂ ਨਹੀਂ ਸੀ। ਅਮਨ ਨੇ ਦੋ ਕੱਪ ਚਾਹ ਅਤੇ ਬਿਸਕੁਟ ਬਿੰਦਰ ਦੇ ਸਾਹਮਣੇ ਰੱਖ ਦਿੱਤੇ। ਕਮਲ ਨੇ ਆਪਣੀ ਮੰਮੀ ਨੂੰ ਉਹਨਾਂ ਦਾ ਕਮਰਾ ਦਿਖਾਇਆ ਅਤੇ ਰਸੋਈ ਦਿਖਾਈ। ਅਗਲੇ ਦਿਨ ਹੀ ਬਿੰਦਰ ਭੱਜ ਦੌੜ ਕਰਨੀ ਸ਼ੁਰੂ ਕਰ ਦਿੱਤੀ। ਸਵੇਰ ਟਾਈਮ ਨਾਲ ਉੱਠ ਕੇ ਬਿੰਦਰ ਆਪਣੇ ਬੇਟੇ ਦੇ ਲਈ ਨਾਸ਼ਤਾ ਅਤੇ ਟਿਫਨ ਬਣਾਉਂਦੀ, ਫਿਰ ਘਰ ਦੇ ਦੂਜੇ ਕੰਮ ਵਿੱਚ ਲੱਗ ਜਾਂਦੀ। ਬਿੰਦਰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਅਮਨ ਨੂੰ ਦੁੱਧ, ਫਲ ਅਤੇ ਖਾਣਾ ਬਣਾ ਕੇ ਦਿੰਦੀ ਰਹਿੰਦੀ। ਕਮਲ ਨੇ ਆਪਣੀ ਮੰਮੀ ਨੂੰ ਸਾਫ਼ ਹੀ ਕਹਿ ਦਿੱਤਾ ਸੀ ਕਿ ਡਾਕਟਰ ਨੇ ਅਮਨ ਨੂੰ ਤਾਜ਼ਾ ਅਤੇ ਗਰਮ ਖਾਣਾ ਖਾਣ ਨੂੰ ਕਿਹਾ ਹੈ। ਅਮਨ ਤਾਂ ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਰਹਿੰਦੀ। ਇੱਕ ਨੌਕਰਾਣੀ ਸੀ ਜੋ ਦੁਪਹਿਰ ਦੇ ਸਮੇਂ ਆਉਂਦੀ ਅਤੇ ਸਾਫ਼ ਸਫਾਈ ਕਰਕੇ ਚਲੀ ਜਾਂਦੀ। ਸਮਾਂ ਬੀਤਦਾ ਗਿਆ, ਪਰ ਉਹ ਛੋਟੇ ਜਿਹੇ ਫਲੈਟ ਵਿੱਚ ਬਿੰਦਰ ਨੂੰ ਹੁਣ ਘੁੱਟਣ ਮਹਿਸੂਸ ਹੁੰਦੀ। ਅਮਨ ਤਾਂ ਆਪਣੇ ਕੰਮ ਨਾਲ ਹੀ ਕੰਮ ਰੱਖਦੀ। ਕਮਲ ਆ ਕੇ ਅਮਨ ਦੇ ਕੋਲ ਹੀ ਬੈਠਦਾ। ਬਿੰਦਰ ਨੂੰ ਆਪਣਾ ਖੁੱਲ੍ਹਾ ਘਰ ਅਤੇ ਖੇਤ ਬਹੁਤ ਯਾਦ ਆਉਂਦੇ, ਪਰ ਦਾਦੀ ਬਣਨ ਦੀ ਖੁਸ਼ੀ ਨਾਲ ਉਹ ਸਭ ਕੁਝ ਸਹਿ ਰਹੀ ਸੀ। ਕੰਮ ਦਾ ਬੋਝ ਵਧਣ ਨਾਲ ਉਸ ਦੇ ਗੋਡਿਆਂ ਵਿੱਚ ਦਰਦ ਹੋਰ ਵੱਧ ਗਿਆ। ਉਹ ਕਦੇ ਗੋਡਿਆਂ ਉੱਪਰ ਤੇਲ ਮਲਦੀ, ਕਦੇ ਗਰਮ ਪਾਣੀ ਨਾਲ ਸੇਕਦੀ। ਅਜੀਤ ਸਿੰਘ ਜਦੋਂ ਬਿੰਦਰ ਨੂੰ ਪੁੱਛਦਾ ਤਾਂ ਉਹ ਟਾਲ ਦਿੰਦੀ, ਪਰ ਕਮਲ ਆਪਣੀ ਮੰਮੀ ਦਾ ਥੱਕਿਆ ਚਿਹਰਾ ਦੇਖ ਕੇ ਵੀ ਅਣਜਾਣ ਬਣ ਜਾਂਦਾ। ਹੁਣ ਅਮਨ ਦੇ ਲੇਬਰ ਪੇਨ ਸ਼ੁਰੂ ਹੋ ਗਿਆ ਅਤੇ ਹਸਪਤਾਲ ਜਾਣ ਤੋਂ ਬਾਅਦ ਅਮਨ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਬਿੰਦਰ ਨੇ ਕਿਹਾ ਕਿ ਪੁੱਤ, ਮੈਨੂੰ ਵੀ ਹਸਪਤਾਲ ਲੈ ਕੇ ਜਾ, ਮੈਂ ਵੀ ਆਪਣੀ ਨੂੰਹ ਤੇ ਪੋਤੇ ਨੂੰ ਦੇਖ ਆਵਾਂ। ਕਮਲ ਨੇ ਕਿਹਾ ਕਿ ਦੋ ਦਿਨਾਂ ਬਾਅਦ ਅਮਨ ਤੇ ਬੇਬੀ ਘਰ ਆ ਜਾਣਗੇ, ਫਿਰ ਮਿਲ ਲੈਣਾ। ਉਸਨੇ ਰੁੱਖੇ ਜਿਹੇ ਸੁਭਾਅ ਨਾਲ ਕਿਹਾ। ਜਿਸ ਦਿਨ ਅਮਨ ਨੇ ਘਰ ਆਉਣਾ ਸੀ ਤਾਂ ਬਿੰਦਰ ਨੇ ਅਮਨ ਦੇ ਕਮਰੇ ਵਿੱਚ ਪਹਿਲੀ ਵਾਰ ਕਦਮ ਰੱਖਿਆ। ਸਾਰੇ ਕਮਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਵਾਇਆ। ਬਿੰਦਰ ਨੇ ਨੂੰਹ ਪੋਤੇ ਦੀ ਨਜ਼ਰ ਉਤਾਰਦੇ ਹੋਏ ਕਿਹਾ ਕਿ ਕਮਲ, ਇਹ ਤਾਂ ਤੇਰੇ ਵਰਗਾ ਲੱਗਦਾ ਹੈ। ਬਿੰਦਰ ਨੇ ਕਮਲ ਨੂੰ ਕਿਹਾ ਕਿ ਬੇਟਾ, ਇਹਨਾਂ ਨੂੰ ਕਮਰੇ ਵਿੱਚ ਲੈ ਜਾ, ਮੈਂ ਅਮਨ ਦੇ ਲਈ ਦੁੱਧ ਅਤੇ ਲੱਡੂ ਲੈ ਕੇ ਆਉਣੀ ਹਾਂ। ਦੋ ਲੱਡੂ ਅਤੇ ਦੁੱਧ ਦਾ ਗਲਾਸ ਲੈ ਕੇ ਬਿੰਦਰ ਕਮਰੇ ਵਿੱਚ ਹਜੇ ਦਰਵਾਜ਼ੇ ਦੇ ਬਾਹਰ ਹੀ ਗਈ ਸੀ ਤਾਂ ਉਸ ਦੇ ਕਦਮ ਰੁਕ ਗਏ। ਅਮਨ ਨੇ ਕਿਹਾ ਕਿ ਆਹ ਕੀ ਕੱਪੜੇ ਤੇਰੀ ਮਾਂ ਨੇ ਵਿਛਾ ਕੇ ਰੱਖੇ ਹਨ, ਇਸ ਨਾਲ ਬੱਚੇ ਨੂੰ ਰੈਸ਼ਿਸ ਆ ਜਾਣਗੇ। ਅਮਨ ਨੇ ਕਿਹਾ ਕਿ ਜੋ ਸੈੱਟ ਮੈਂ ਬੇਬੀ ਲਈ ਲੈ ਕੇ ਆਈ ਸੀ, ਉਹ ਕੱਢ ਕੇ ਵਿਛਾ ਦਿਓ। ਕਮਲ ਨੇ ਕਿਹਾ ਕਿ ਮੰਮੀ ਨੇ ਇਹ ਗੱਦਾ ਬੱਚੇ ਦੇ ਲਈ ਬੜੇ ਪਿਆਰ ਨਾਲ ਬਣਾਇਆ ਹੈ।
ਅਮਨ ਨੇ ਕਿਹਾ ਕਿ ਜੇਕਰ ਬੇਬੀ ਦੇ ਰੈਸ਼ਿਸ ਹੋ ਗਏ ਤਾਂ ਤੁਹਾਨੂੰ ਆਪਣੇ ਬੱਚੇ ਦੀ ਜਮਾਂ ਫਿਕਰ ਨਹੀਂ। ਉਸ ਦੇ ਗੁੱਸੇ ਹੋਣ ਨਾਲ ਕਮਲ ਨੇ ਜਲਦੀ ਨਾਲ ਗੱਦਾ ਬਦਲ ਕੇ ਦਿੱਤਾ। ਦਰਵਾਜ਼ੇ ਤੇ ਖੜੀ ਬਿੰਦਰ ਆਪਣੇ ਨੂੰਹ ਪੁੱਤ ਦੀਆਂ ਗੱਲਾਂ ਸੁਣ ਕੇ ਦੁਖੀ ਹੋ ਗਈ, ਪਰ ਬਿਨਾਂ ਕੁਝ ਜਤਾਏ ਹੋਏ ਕਮਰੇ ਵਿੱਚ ਟਰੇ ਰੱਖ ਕੇ ਵਾਪਸ ਚਲੀ ਗਈ। ਬਿੰਦਰ ਘਰ ਦਾ ਖਿਆਲ ਬੜੀ ਚੰਗੀ ਤਰ੍ਹਾਂ ਰੱਖ ਰਹੀ ਸੀ ਅਤੇ ਘਰ ਦੀਆਂ ਜ਼ਿੰਮੇਵਾਰੀਆਂ ਆਪਣੇ ਉੱਤੇ ਲੈ ਰੱਖੀਆਂ ਸਨ। ਅਮਨ ਬੱਚੇ ਨੂੰ ਬਿੰਦਰ ਦੇ ਕੋਲ ਨਾ ਜਾਣ ਦਿੰਦੀ। ਅਮਨ ਦੇ ਅਨੁਸਾਰ ਬਿੰਦਰ ਦੇ ਕੋਲੋਂ ਘਰ ਦੇ ਕੰਮ ਕਰਨ ਕਰਕੇ ਪਸੀਨੇ ਦੇ ਬੋ ਆਉਂਦੀ ਸੀ। ਜੇ ਕਿਤੇ ਮਮਤਾ ਦੇ ਵਿੱਚ ਆ ਕੇ ਬਿੰਦਰ ਆਪਣੇ ਪੋਤੇ ਨੂੰ ਚੁੱਕ ਲੈਂਦੀ, ਅਮਨ ਗੁੱਸੇ ਵਿੱਚ ਬੋਲਦੀ ਕਿ ਕਿੰਨੀ ਵਾਰੀ ਕਿਹਾ ਹੈ ਕਿ ਇਹਨਾਂ ਨੂੰ ਹੱਥਾਂ ਨੂੰ ਕਦੇ ਧੋ ਵੀ ਲਿਆ ਕਰੋ, ਇਹਨਾਂ ਨਾਲ ਮੇਰੇ ਪ੍ਰਿੰਸ ਨੂੰ ਨਾ ਚੱਕਿਆ ਕਰੋ। ਕਹਿੰਦੇ ਹੋਏ ਅਮਨ ਬਿੰਦਰ ਦੇ ਕੋਲ ਗਈ ਅਤੇ ਆਪਣੇ ਬੇਟੇ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ। ਇਹ ਦੇਖ ਕੇ ਬਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹੁਣ ਉਹ ਆਪਣੇ ਪੋਤੇ ਨੂੰ ਦੂਰ ਤੋਂ ਹੀ ਦੇਖਦੀ। ਇੱਕ ਦਿਨ ਦਰਵਾਜ਼ੇ ਦੀ ਘੰਟੀ ਵੱਜੀ। ਬਿੰਦਰ ਦਰਵਾਜ਼ੇ ਤੇ ਗਈ। ਬਾਹਰ ਦਰਵਾਜ਼ੇ ਤੇ ਇੱਕ ਲੜਕੀ ਖੜੀ ਸੀ। ਉਸਨੇ ਪੁੱਛਿਆ ਕਿ ਕਿਸ ਨੂੰ ਮਿਲਣਾ ਹੈ। ਉਸ ਲੜਕੀ ਨੇ ਅਜੀਬ ਜਿਹਾ ਮੂੰਹ ਬਣਾ ਕੇ ਅੰਦਰ ਚਲੀ ਗਈ। ਅਮਨ ਕਮਰੇ ਵਿੱਚੋਂ ਆ ਰਹੀ ਸੀ। ਅਮਨ ਨੇ ਕਿਹਾ ਕਿ ਲਵ, ਤੂੰ ਲੰਡਨ ਤੋਂ ਆ ਗਈ। ਲਵ ਨੇ ਕਿਹਾ ਕਿ ਆਖਰ ਫੁੱਲ ਟਾਈਮ ਮੇਡ ਲਾ ਹੀ ਲਈ ਤੂੰ। ਲਵ ਨੇ ਕਿਹਾ ਕਿ ਜੇਕਰ ਹੁਣ ਤੈਨੂੰ ਕੰਮ ਵਾਲੀ ਮਿਲ ਗਈ ਤਾਂ ਹੁਣ ਆਪਣੇ ਸੱਸ ਸਹੁਰੇ ਨੂੰ ਨਾ ਬੁਲਾਉਣਾ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਫੁੱਲ ਟਾਈਮ ਮੇਡ ਲਗਾ ਲੈ, ਤੈਨੂੰ ਹੀ ਪੈਸੇ ਬਚਾਉਣੇ ਸਨ। ਇਹ ਦਿੱਲੀ ਹੈ। ਉਸਨੇ ਕਿਹਾ ਕਿ ਕਿੰਨੇ ਵਿੱਚ ਰੱਖਿਆ ਹੈ ਇਹਨੂੰ, ਕੰਮ ਤਾਂ ਸਹੀ ਕਰਦੀ ਹੈ। ਲਵ ਹੁਣ ਬੋਲਦੀ ਹੀ ਜਾ ਰਹੀ ਸੀ ਅਤੇ ਅਮਨ ਦਾ ਚਿਹਰਾ ਹੁਣ ਸਫੈਦ ਹੋ ਚੁੱਕਿਆ ਸੀ। ਬਿੰਦਰ ਦੇ ਸਾਹਮਣੇ ਸਾਰੀ ਸੱਚਾਈ ਆ ਚੁੱਕੀ ਸੀ ਅਤੇ ਫੁੱਲ ਟਾਈਮ ਮੇਡ ਦੇ ਪੈਸੇ ਅਤੇ ਉਸ ਦੇ ਨਖਰਿਆਂ ਤੋਂ ਬਚਣ ਲਈ ਉਸਨੇ ਮੈਨੂੰ ਬੁਲਾਇਆ ਸੀ। ਬਿੰਦਰ ਨੂੰ ਸਮਝ ਆ ਗਿਆ ਕਮਲ ਦਾ ਵਾਰ-ਵਾਰ ਫੋਨ ਕਰਨਾ। ਇਹ ਸੋਚ ਕੇ ਬਿੰਦਰ ਦਾ ਕਲੇਜਾ ਮੂੰਹ ਨੂੰ ਆ ਗਿਆ। ਅਮਨ ਲਵ ਦਾ ਹੱਥ ਫੜ ਕੇ ਕਮਰੇ ਵਿੱਚ ਲੈ ਗਈ। ਬਿੰਦਰ ਹੁਣ ਉੱਥੇ ਹੀ ਆਪਣੇ ਬੈੱਡ ਉੱਪਰ ਬੈਠ ਗਈ। ਬਿੰਦਰ ਸੋਚ ਰਹੀ ਸੀ ਕਿ ਇੰਨਾ ਕੁਝ ਸਹਿ ਕੇ ਵੀ ਨੂੰਹ ਪੁੱਤ ਦੀ ਬਣੀ ਰਹੀ। ਸ਼ਾਮ ਤੱਕ ਬਿੰਦਰ ਨੇ ਆਪਣੇ ਆਪ ਨੂੰ ਸੰਭਾਲ ਚੁੱਕੀ ਸੀ। ਉਸ ਨੇ ਆਪਣੇ ਆਤਮ ਸਨਮਾਨ ਨੂੰ ਮਮਤਾ ਦੇ ਹੇਠ ਬਹੁਤ ਛੁਪਾ ਲਿਆ ਸੀ। ਅੱਜ ਬਿੰਦਰ ਨੇ ਸੋਚਿਆ ਕਿ ਉਹ ਹੁਣ ਸਮਝੌਤਾ ਕਰਕੇ ਨਹੀਂ ਰਹਿ ਸਕਦੀ। ਅਮਨ ਨੇ ਜੋ ਦਿਨ ਵਿੱਚ ਹੋਇਆ ਸਾਰਾ ਕੁਝ ਕਮਲ ਨੂੰ ਦੱਸਿਆ। ਕਮਲ ਨੇ ਕਿਹਾ ਕਿ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਸਮਝਾਵਾਂਗਾ ਤਾਂ ਉਹ ਸਮਝ ਜਾਵੇਗੀ। ਕਮਲ ਨੇ ਆਪਣੀ ਮੰਮੀ ਨੂੰ ਆਵਾਜ਼ ਦਿੱਤੀ, ਪਰ ਬਿੰਦਰ ਅੱਜ ਪਹਿਲਾਂ ਵਾਲੀ ਮਾਂ ਨਹੀਂ ਰਹੀ ਸੀ ਕਿ ਜੋ ਆਪਣੇ ਬੇਟੇ ਦੀ ਇੱਕ ਆਵਾਜ਼ ਉੱਤੇ ਉਸ ਵੱਲ ਭੱਜ ਪੈਂਦੀ ਸੀ। ਆਪਣੇ ਨੂੰਹ ਪੁੱਤ ਦੇ ਮੋਹ ਤੋਂ ਹੁਣ ਉਹ ਬੇਜ਼ਾਰ ਹੋ ਗਈ ਸੀ। ਬਿੰਦਰ ਨੇ ਕਮਲ ਨੂੰ ਕਿਹਾ ਕਿ ਕੱਲ੍ਹ ਸਵੇਰ ਦੀ ਮੇਰੀ ਟ੍ਰੇਨ ਦੀ ਟਿਕਟ ਕਰਾ ਦਵੀਂ, ਨਹੀਂ ਤਾਂ ਹਵਾਈ ਜਹਾਜ਼ ਦੀ ਕਟਾ ਦਵੀਂ। ਚਿੰਤਾ ਨਾ ਕਰੀਂ, ਇਸ ਟਿਕਟ ਦੇ ਪੈਸੇ ਮੇਰਾ ਪਤੀ ਜਾਨੀ ਤੇਰਾ ਡੈਡੀ ਤੈਨੂੰ ਪਾ ਦੇਵੇਗਾ। ਕਮਲ ਕਹਿਣ ਲੱਗਾ ਕਿ ਇੰਨੀ ਛੋਟੀ ਜਿਹੀ ਗੱਲ ਨੂੰ ਵਧਾਉਣ ਦਾ ਕੀ ਫਾਇਦਾ, ਉਹ ਅਮਨ ਦੀ ਫਰੈਂਡ ਹੈ, ਐਵੇਂ ਹੀ ਬੋਲਦੀ ਰਹਿੰਦੀ ਹੈ, ਤੂੰ ਉਸ ਦੀਆਂ ਗੱਲਾਂ ਨੂੰ ਆਪਣੇ ਦਿਲ ਉੱਪਰ ਕਿਉਂ ਲਾ ਰਹੀ ਹੈ?
ਛੋਟੀ ਜਿਹੀ ਗੱਲ? ਬਿੰਦਰ ਨੇ ਕਿਹਾ, ਅੱਜ ਮੈਨੂੰ ਤੇਰੇ ਘਰ ਵਿੱਚ ਇੱਕ ਨੌਕਰਾਣੀ ਦੀ ਹੈਸੀਅਤ ਦਿੱਤੀ ਗਈ, ਤੈਨੂੰ ਇਹ ਛੋਟੀ ਜਿਹੀ ਗੱਲ ਲੱਗਦੀ ਹੈ? ਬਿੰਦਰ ਨੇ ਕਿਹਾ ਕਿ ਉਸ ਲੜਕੀ ਨੇ ਜੋ ਕਿਹਾ ਉਸ ਦਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਵੈਸੇ ਇਸ ਘਰ ਵਿੱਚ ਨੌਕਰਾਣੀ ਹੀ ਸਮਝਿਆ ਜਾਂਦਾ ਹੈ। ਬਿੰਦਰ ਨੇ ਕਿਹਾ ਕਿ ਬੇਟਾ, ਮੈਂ ਤੁਹਾਨੂੰ ਨੌਕਰਾਣੀ ਲੱਗਦੀ ਹਾਂ। ਅੱਜ ਤੱਕ ਮੈਂ ਜੋ ਕੁਝ ਵੀ ਬਰਦਾਸ਼ਤ ਕਰ ਰਹੀ ਸੀ, ਪਰ ਅੱਜ ਪਾਣੀ ਸਿਰ ਉੱਪਰੋਂ ਦੀ ਲੰਘ ਗਿਆ। ਤੇਰੇ ਡੈਡੀ ਨੇ ਮੈਨੂੰ ਸਮਝਾਇਆ ਵੀ ਸੀ, ਪਰ ਮੈਂ ਮਮਤਾ ਵਿੱਚ ਅੰਨ੍ਹੀ ਹੋਈ ਜਾ ਰਹੀ ਸੀ। ਬਿੰਦਰ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਉਸ ਨੇ ਕਿਹਾ ਕਿ ਮੈਂ ਹੁਣ ਇਸ ਘਰ ਵਿੱਚ ਹੋਰ ਨਹੀਂ ਰਹਿ ਸਕਦੀ। ਇਹ ਕਹਿੰਦੇ ਹੋਏ ਬਿੰਦਰ ਆਪਣਾ ਸਮਾਨ ਪੈਕ ਕਰਨ ਲੱਗੀ। ਕਮਲ ਆਪਣੀ ਮੰਮੀ ਦਾ ਇਹ ਵਾਲਾ ਰੂਪ ਵੇਖ ਕੇ ਉਹਨਾਂ ਦੇ ਸਾਹਮਣੇ ਕੁਝ ਵੀ ਨਾ ਕਹਿ ਪਾਇਆ। ਕਮਲ ਹੁਣ ਵਾਪਸ ਜਾਣ ਲੱਗਾ ਤਾਂ ਬਿੰਦਰ ਨੇ ਕਿਹਾ ਕਿ ਜਾਣ ਲੱਗਿਆਂ ਦਰਵਾਜ਼ਾ ਬੰਦ ਕਰਕੇ ਜਾਈਂ। ਬਿੰਦਰ ਆਪਣੇ ਕਮਰੇ ਵਿੱਚ ਲੱਗ ਕੰਮ ਵਿੱਚ ਲੱਗ ਗਈ ਅਤੇ ਕਮਲ ਕਮਰੇ ਤੋਂ ਬਾਹਰ ਨਿਕਲ ਗਿਆ। ਸਵੇਰ ਹੁੰਦਿਆਂ ਹੀ ਬਿੰਦਰ ਆਪਣੇ ਪੋਤੇ ਦਾ ਮੂੰਹ ਦੂਰ ਤੋਂ ਹੀ ਦੇਖ ਕੇ ਸਟੇਸ਼ਨ ਦੇ ਲਈ ਚਲੀ ਗਈ। ਬਿੰਦਰ ਸੋਚ ਹੀ ਰਹੀ ਸੀ ਕਿ ਸ਼ਾਇਦ ਕਮਲ ਉਸ ਨੂੰ ਸਟੇਸ਼ਨ ਤੱਕ ਛੱਡ ਕੇ ਆਏਗਾ। ਕਮਲ ਨੇ ਆਪਣੀ ਮੰਮੀ ਦੇ ਲਈ ਕੈਬ ਬੁੱਕ ਕਰਵਾਈ ਅਤੇ ਡਰਾਈਵਰ ਨੂੰ ਕਿਹਾ ਕਿ ਉਹਨਾਂ ਨੂੰ ਸਟੇਸ਼ਨ ਤੱਕ ਛੱਡ ਦਈਂ। ਕਮਲ ਅਤੇ ਅਮਨ ਦਾ ਵਿਵਹਾਰ ਬਿੰਦਰ ਨੂੰ ਤੋੜ ਕੇ ਰੱਖ ਦਿੱਤਾ। ਜਿਸ ਪੁੱਤ ਅਤੇ ਨੂੰਹ ਦੇ ਉਸ ਨੇ ਇੰਨੀ ਦੇਖਭਾਲ ਕੀਤੀ, ਉਹਨਾਂ ਨੇ ਉਸ ਨੂੰ ਇਹ ਸਿਲਾ ਦਿੱਤਾ। ਬਿੰਦਰ ਪਹਿਲੀ ਟ੍ਰੇਨ ਤੇ ਹੀ ਆਪਣੇ ਪਿੰਡ ਵਾਪਸ ਆ ਗਈ। ਅਜੀਤ ਸਿੰਘ ਆਪਣੀ ਘਰਵਾਲੀ ਨੂੰ ਅਚਾਨਕ ਦੇਖ ਕੇ ਹੈਰਾਨ ਹੋ ਗਿਆ, ਪਰ ਫਿਰ ਉਹ ਸਮਝ ਗਿਆ ਕਿ ਚਿਹਰੇ ਦੀ ਉਦਾਸੀ ਅਤੇ ਅੱਖਾਂ ਦਾ ਦਰਦ ਵੇਖ ਕੇ। ਦੋਸਤੋ, ਬਿੰਦਰ ਅਜੀਤ ਸਿੰਘ ਦੇ ਗਲ ਲੱਗ ਕੇ ਰੋਣ ਲੱਗੀ ਅਤੇ ਦੋਵੇਂ ਪਤੀ ਪਤਨੀ ਆਪਣੇ ਘਰ ਵੱਲ ਨੂੰ ਚੱਲ।